ਜੀ ਕੀ ਹਾਲ ਚਾਲ ਆ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਆਪਾਂ ਇੱਕ ਹੋਰ ਨਵਾਂ ਵਲੌਗ ਲੈ ਕੇ ਆ ਗਏ ਆ ਤੇ ਅੱਜ ਆਪਾਂ ਲੱਗੇ ਆ ਆਪਣੀ ਕਣਕ ਵੱਢਣ ਤੇ ਮੈਂ ਕਿਹਾ ਨਾਲੇ ਵਲੌਗ ਬਣਾ ਲੈਂਦੇ ਆ। ਤੇ ਆਜੋ ਆਪਾਂ ਚੱਲਦੇ ਆ ਖੇਤ, ਮਸ਼ੀਨ ਆ ਗਈ ਆ ਤੇ ਤੇਲ ਪਵਾ ਕੇ ਪੰਪ ਤੋਂ ਆਪਾਂ ਤੇ ਆਜੋ ਚੱਲਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਬਾਬੇ ਦਾ ਨਾਂ ਲੈ ਕੇ ਤੋਰਤਾ ਟਰੈਕਟਰ ਘਰੋਂ ਆਪਾਂ ਤੇ ਆਪਣੇ ਘਰ ਦੇ ਸਾਹਮਣੇ ਹੀ ਪੰਪ ਆ, ਆਪਾਂ ਤੇਲ ਪਵਾ ਲਈਏ ਤੋਂ ਟਰੈਕਟਰ ਤੇ ਪਹਿਲਾਂ ਆਪਣੇ 'ਚ ਤੇ ਉਦਾਂ ਦਾ ਹੈਗਾ ਵਾ, ਪਰ ਫਿਰ ਵੀ ਪਵਾ ਲਈਏ। ਆਪਣੇ ਘਰ ਦੇ ਜਮਾਂ ਸਾਹਮਣੇ ਦੀ ਜੀਟੀ ਰੋਡ ਲੰਘਦਾ ਵੱਡਾ, ਦੇਖ ਲਓ ਜੀ, ਤੇ ਸਾਹਮਣੇ ਘਰ ਦੇ ਪੈਟਰੋਲ ਪੰਪ ਆ। ਤੇ ਆਜੋ ਤੇਲ ਪਵਾ ਕੇ ਆਪਾਂ ਚੱਲਦੇ ਆਂ ਵਾਹਨ 'ਚ, ਫਿਰ ਮਿਲਦੇ ਆਂ ਮਸ਼ੀਨ ਵਾਲਿਆਂ ਨੂੰ। ਹਾਂਜੀ, ਆਪਾਂ ਖੇਤ ਆ ਗਏ ਆ ਤੇ ਮਸ਼ੀਨ ਆਪਣੇ ਲੱਗ ਗਈ ਆ ਤੇ ਆਜੋ ਆਪਾਂ ਤੁਹਾਨੂੰ ਮਿਲਾਉਂਦੇ ਆ ਮਸ਼ੀਨ ਵਾਲਿਆਂ ਨਾਲ ਚੱਲ ਕੇ। ਤੇ ਕਣਕ ਆਪਣੀ ਮਾਰ ਲਓ ਨਿਗਾਹ। ਲਓ ਆ ਥੱਲੇ ਵੀ ਆਪਣਾ ਵਾਹਣ ਹੀ ਆ ਤੇ ਅੱਜ ਆਪਾਂ ਤੁਹਾਨੂੰ ਮਿਲਾਉਂਦੇ ਆ ਕੋਈ ਨਾ ਉਹਦੇ ਨਾਲ ਚੱਲ ਕੇ ਕੰਪੈਨ ਵਾਲੇ ਨਾਲ। ਤੇ ਆਪਾਂ ਲਿਆਏ ਸੀਗੇ ਟਰਾਲੀ ਤੇ ਇੱਕ ਗੇੜਾ ਲਾਤਾ ਮਸ਼ੀਨ ਨੇ ਤੇ ਆਪਣੀ ਟਰਾਲੀ ਦੇਖ ਲਓ। ਤੇ ਹੁਣ ਆਪਾਂ ਉਹਨਾਂ ਨੂੰ ਮਿਲਦੇ ਆ ਚੱਲ ਕੇ, ਮਸ਼ੀਨ ਵਾਲਿਆਂ ਨੂੰ ਰੋਟੀ ਰਾਟੀ ਖਵਾਉਂਦੇ ਆ। ਆ ਜਾਓ, ਉਹ ਫਿਰਦੀ ਆ ਮਸ਼ੀਨ ਤੇ ਮਸ਼ੀਨ ਦੇ ਉੱਪਰ ਜਾ ਕੇ ਵੀ ਤੁਹਾਨੂੰ ਆਪਾਂ ਗੇੜਾ ਕੱਢ ਕੇ ਦਿਖਾ ਦਾਂਗੇ ਇੱਕ। ਲਓ ਜੀ, ਮਾਰ ਲਓ ਨਿਗਾਹ। ਉਦਾਂ ਐਤਕੀਂ ਕਣਕਾਂ ਵਧੀਆ ਸੀਗੀਆਂ। ਲਓ ਦੇਖੋ ਜੀ, ਤੇ ਆਪਾਂ ਤੁਹਾਨੂੰ ਉੱਪਰ ਚੜ੍ਹ ਕੇ ਵੀ ਦਿਖਾ ਦਾਂਗੇ ਕੋਈ ਨਾ ਇੱਕ ਵਾਰੀ ਸਾਰਾ ਰਿਵਿਊ। ਤੇ ਲਓ ਦੇਖ ਲਓ, ਤੇ ਆਪਾਂ ਤੂੜੀ ਵਾਲੀ ਵੀ ਕੱਲ੍ਹ ਨੂੰ ਲਾ ਹੀ ਦੇਣੀ ਆ। ਤੇ ਆ ਬਾਈ ਰੋਟੀਆਂ ਆਪਾਂ ਖਵਾਉਂਦੇ ਬਾਈਆਂ ਨੂੰ, ਆਏ ਸੀ ਮਸ਼ੀਨ ਵਾਲੇ ਹੁਣੇ। ਲਓ ਜੀ, ਡੈਗ ਪਾਉਣ ਲੱਗ ਗਿਆ ਮਸ਼ੀਨ ਵਾਲਾ ਬਾਈ ਤੇ ਆ ਮਾਰ ਲਓ ਨਿਗਾਹ। ਤੇ ਮੈਂ ਇੱਧਰ ਆ ਗਿਆ ਸੀਗਾ, ਜਾਨਾ ਕੋਲੇ ਡੈਗ ਪਾਉਣਾ ਵਾ ਤੇ ਤੁਹਾਨੂੰ ਨੇੜੇ ਜਾ ਕੇ ਦਿਖਾਉਂਦੇ ਆ ਆਪਾਂ ਕਣਕ ਵੀ ਸਾਰੀ। ਤੇ ਆਜੋ, ਬਾਈ ਪਾਉਣ ਲੱਗ ਗਿਆ ਡੈਗ ਮਸ਼ੀਨ ਦੇ ਵਿੱਚ। ਲਓ ਜੀ, ਪਾ ਹਟਿਆ ਬਾਈ ਡੈਗ ਤੇ ਆਜੋ ਆਪਾਂ ਤੁਹਾਨੂੰ ਦਿਖਾਉਂਦੇ ਆ ਕਣਕ ਵੀ। ਲਓ ਜੀ, ਡੈਗ ਪਵਾ ਲਿਆ ਆਪਾਂ ਤੇ ਆ ਦੇਖ ਲਿਆ, ਇੱਕ ਡੈਗ ਪਾ ਗਿਆ ਆਪਣੀ ਟਰਾਲੀ 'ਚ ਬਾਈ। ਤੇ ਆ ਤੁਹਾਨੂੰ ਕਣਕ ਵੀ ਚੁੱਕ ਕੇ ਦਿਖਾ ਦਿੰਨੇ ਆ। ਲਓ ਜੀ, ਮਾਰੋ ਨਿਗਾਹ ਕਣਕ ਤੇ ਵੀ। ਤੇ ਵਧੀਆ ਝਾੜ ਆ ਬਾਬੇ ਦੀ ਕਿਰਪਾ ਨਾਲ, ਕੋਈ ਨਾ ਜੋ ਮਹਾਰਾਜ ਨੇ ਦਿੱਤਾ ਸਭ ਨੂੰ ਹੀ ਦਵੇ, ਆਪਾਂ ਤਾਂ ਕਹਿੰਦੇ। ਤੇ ਆ ਮਸ਼ੀਨ ਚੱਲੀ ਜਾਂਦੀ ਆ ਤੇ ਆਪਾਂ ਚੱਲ ਕੇ ਦੂਜੇ ਪਾਸੇ ਟਰੈਕਟਰ ਲਾਉਂਦੇ ਆ, ਆਜੋ ਤੇ ਨਾਲੇ ਮਸ਼ੀਨ ਵਾਲਿਆਂ ਨਾਲ ਮਿਲਦੇ ਆ। ਲਓ ਜੀ, ਕਰੋ ਚੈੱਕ, ਦੇਖੋ ਮਸ਼ੀਨ। ਬਾਈ ਪੂਰਾ ਡਰਾਈਵਰ ਆ, ਮਾਹਰ ਆ ਪੂਰਾ, ਭੋਰਾ ਨੀ ਪਾਸੇ ਆਸੇ ਛੱਡਦਾ ਗਾ, ਥੱਲੋਂ ਵੀ ਪੂਰੀ ਵਧੀਆ ਕਟਾਈ ਕਰਦਾ ਵਾ। ਇਹ ਹਰ ਇੱਕ ਸਾਲ ਹੀ ਆਉਂਦੇ ਆ ਆਪਣੇ, ਲਗਾਤਾਰ ਹੀ ਹੋ ਗਏ ਇਹਨਾਂ ਨੂੰ 8-10 ਸਾਲ ਆਉਂਦਿਆਂ ਨੂੰ ਤੇ ਹਰ ਇੱਕ ਸਾਲ ਆਪਣੇ ਆਉਂਦੇ ਆ। ਲਓ ਜੀ, ਮਾਰੋ ਨਿਗਾਹ। ਤੇ ਆਪਾਂ ਗਾਂਹ ਹੁਣ ਟਰੈਕਟਰ ਨੇੜੇ ਕਰਕੇ ਫਿਰ ਆਪਾਂ ਤੁਹਾਨੂੰ ਕੋਈ ਨਾ ਮਸ਼ੀਨ ਦੇ ਉੱਪਰ ਚੱਲ ਕੇ ਦਿਖਾਉਂਦੇ ਆ।
ਦੇਖੋ ਦਸ਼ਮੇਸ਼ ਮਸ਼ੀਨ ਇਹਨਾਂ ਦੀ 9100। ਤੇ ਤੋਰਾ ਤਾਰਾ ਬਹੁਤ ਆ ਮਸ਼ੀਨ ਦਾ, ਕਣਕ 'ਚ ਤਾਂ ਮਸ਼ੀਨਾਂ ਤੁਰਦੀਆਂ ਬਹੁਤ ਆ। ਲਓ ਦੇਖੋ, ਆਪਾਂ ਕੰਬਾਈਨ ਦੇ ਉੱਪਰ ਆ ਗਏ ਆ, ਦੇਖੋ। ਲਓ ਜੀ, ਡੈਕ ਅਗਲੇ ਗੇੜੇ ਪਾ ਦਾਂਗੇ। ਮਾਰੋ ਨੇ ਕਹੋ ਟਰੈਕਟਰ ਖੜਾ ਆਪਣਾ, ਤੇ ਗਾਂਹ ਵਾਲਾ ਵਾਹਣ ਵੀ ਆਪਣਾ ਹੀ ਆ ਉਹ। ਤੇ ਆ ਬਾਈ ਡਰਾਈਵਰ ਦੇਖ ਲਓ। ਲਓ ਜੀ, ਮੂਹਰੇ ਘੱਟਾ ਬਹੁਤ ਉੜਦਾ, ਅਗਲਾ ਕਹਿ ਦਿੰਦਾ ਡਰਾਈਵਰ, ਡਰਾਈਵਰ ਦੀ ਜ਼ਿੰਦਗੀ ਬਹੁਤ ਔਖੀ ਆ। ਦੇਖੋ ਕਿੰਨਾ ਘੱਟਾ ਉੱਪਰ ਹੁੰਦਾ ਵਾ। ਤੇ ਮੈਂ ਕਿਹਾ ਤੁਹਾਨੂੰ ਉੱਪਰ ਚੜ੍ਹ ਕੇ ਦਿਖਾਉਂਦੇ ਆ ਆਪਾਂ, ਤੇ ਕਣਕ ਤੇ ਨਿਗਾਹ ਮਾਰ ਲਓ। ਤੂੰ ਗਾਂਹ ਵਾਲਾ ਵਾਹਣ ਵੀ ਆਪਣਾ ਹੀ ਆ। ਆਪਾਂ ਹੁਣ ਡੈਕ ਪਾਉਂਦੇ ਆ, ਡੈਕ ਭਰ ਗਿਆ ਸਾਰਾ ਦੇਖ ਲਓ। ਤੇ ਆਪਾਂ ਡੈਕ ਪਾਉਂਦੇ ਆ ਹੁਣ ਟਰਾਲੀ 'ਚ। ਟਰਾਲੀ ਥੋੜ੍ਹੀ ਦੂਰ ਆ, ਨੇੜੇ ਕਰਦਾ ਵਾਂ। ਲਓ ਜੀ, ਆਪਾਂ ਡੈਕ ਪਾਉਣ ਲੱਗ ਗਏ ਟਰਾਲੀ 'ਚ, ਤੇ ਡੈਕ ਪਾਈ ਜਾਂਦੇ ਆ। ਆਹ ਦੇਖ ਲਓ, ਥੋੜ੍ਹਾ ਜਿਹਾ ਰਹਿ ਗਿਆ। ਤੇ ਆਹ ਟਰਾਲੀ ਦੇ ਵਿੱਚ ਆਪਾਂ ਪਾਈ ਜਾਂਦੇ ਆ ਡੈਕ, ਦੂਜਾ ਡੈਕ ਆ ਦੇਖ ਲਓ। ਕਣਕ ਤਾਂ ਵਧੀਆ ਮਹਾਰਾਜ ਦੀ ਕਿਰਪਾ ਨਾਲ। ਤੇ ਮੈਂ ਕਿਹਾ ਚਲੋ ਤੁਹਾਨੂੰ ਨਾਲੇ ਨਿਗਾਹ ਮਰਾ ਦਿੰਦੇ ਆ। ਆਇਓ ਦੇਖ ਲਓ, ਡੈਕ ਬਾਈ ਪਾਈ ਜਾਂਦਾ ਵਾ ਤੇ ਪੈ ਗਿਆ ਡੈਕ ਦਾ ਸਾਰਾ। ਆਜੋ ਆਪਾਂ ਮਿਲਦੇ ਆ ਅੱਗੇ ਤੁਹਾਨੂੰ। ਬਾਈ ਝਾੜਨ ਉੱਠ ਗਿਆ ਮਸ਼ੀਨ, ਤੇ ਉਹ ਅੱਜ ਉਹਦਾ ਬੰਦਾ ਰੋਟੀ ਖਾਈ ਜਾਂਦਾ ਨਾਲ ਦਾ, ਤੇ ਫਿਰ ਆਪਾਂ ਮਸ਼ੀਨ ਇੱਥੇ ਰੋਕ ਲਈ ਸੀਗੀ। ਮੈਂ ਕਿਹਾ ਤੂੰ ਪਹਿਲਾਂ ਝਾੜਿਆ ਮਸ਼ੀਨ, ਤੇ ਉਹ ਝਾੜਨ ਗਿਆ ਵਾ, ਆਪਣਾ ਜਾਲੀ ਝਾੜਦਾ ਵਾ ਬਾਈ। ਲਓ, ਆਹ ਡੈਕ ਆ ਮਸ਼ੀਨ ਦਾ। ਤੇ ਆਜੋ ਆਪਾਂ ਕਰਦੇ ਆ ਸਟਾਰਟ। ਜੀ ਆਪਾਂ ਤਿੰਨ ਡੈਕ ਪਾ ਦੇ ਟਰਾਲੀ 'ਚ ਉਹਨੇ ਬਾਈ ਨੇ, ਤੇ ਮਸ਼ੀਨ ਆਪਣੀ ਹੁਣ ਉਹ ਫਿਰਦੀ ਆ। ਤੇ ਹਜੇ ਆਪਣਾ ਇੱਧਰ ਰਹਿੰਦਾ ਵਾ, ਕਣਕ ਰਹਿੰਦੀ ਆ ਆਪਣੀ, ਤੇ ਉਹ ਥੱਲੇ ਉਤਰੂਗੀ ਮਸ਼ੀਨ ਹੁਣ, ਥੱਲੜੇ 'ਚ ਜਾਂਦੇ ਆ। ਤੇ ਮੈਂ ਡੈਗ ਪਵਾ ਲਿਆ ਸੀ ਹੋਰ, ਮੈਂ ਕਿਹਾ ਤੁਸੀਂ ਪਹਿਲਾਂ ਇਹ 'ਚ ਪਾ ਜਾਓ। ਤੇ ਲਓ ਜੀ, ਝਾੜ ਤਾਂ ਵਧੀਆ ਮਹਾਰਾਜ ਦੀ ਕਿਰਪਾ ਨਾਲ। ਤੇ ਆਜੋ ਆਪਾਂ ਹੁਣ ਮਿਲਦੇ ਆ ਅੱਗੇ ਤੁਹਾਨੂੰ। ਲਓ ਜੀ, ਆਪਾਂ ਡੈਗ ਪਵਾਉਣ ਲੱਗ ਗਏ ਆ, ਚੌਥਾ ਕੁ ਡੈਗ ਆਪਣਾ ਗਾਂਹ ਨੂੰ ਕਰ ਲੈ, ਤੇ ਆਪਾਂ ਨਾਲ ਹੀ ਆਣਾ ਪਵਾ ਲੈਣਾ। ਇੱਥੇ ਕਿ ਲਿਆ ਆਪਾਂ ਖੜਾ ਕੇ ਉੱਪਰ ਹੀ ਟਰਾਲੀ ਪਵਾ ਲਿਆ ਬਾਈ ਤੋਂ ਡੈਗ। ਲਓ ਜੀ, ਡਰਾਈਵਰ ਬਾਈ ਇਹ ਦੂਜਾ ਰੋਟੀ ਖਾਣ ਵੜ ਗਿਆ ਤੇ ਬਾਈ ਲੱਗ ਗਿਆ ਚਲਾਉਣ। ਤੇ ਆਹ ਦੇਖ ਲਓ, ਚੌਥਾ ਡੈਗ ਪਵਾ ਲਿਆ ਆਪਾਂ। ਤੇ ਆਪਣਾ ਟਰੈਕਟਰ ਵੀ ਆ ਖੜਾ ਵਾ, ਦੇਖ ਲਓ, ਇੱਧਰ ਮਾਰ ਲਓ ਨਿਗਾਹ, ਉਹ ਰਹਿ ਗਿਆ ਥੋੜਾ ਜਿਹਾ ਥਾਂ ਵੱਢਣ ਵੱਲੋਂ। ਤੇ ਆਪਣਾ ਦੂਜਾ ਟਰੈਕਟਰ ਵੀ ਲੈ ਕੇ ਆਉਂਦੇ ਆ ਉਹ ਆਪਣਾ ਬੰਦਾ। ਤੇ ਆ ਇੱਧਰੋਂ ਵੱਢਿਆ ਗਿਆ ਆਪਾਂ, ਉਹ ਸਾਹਮਣੇ ਉੱਧਰੋਂ ਚੱਲ ਵੜਨਾ, ਉਹ ਉੱਥੇ ਉਹ ਕਣਕ ਦਿੰਦੀ ਆ ਜਿਹੜੀ। ਤੇ ਇੱਧਰ ਇੱਕ ਦੋ ਗੇੜੇ ਆ ਉਹ ਰਹਿ ਗਿਆ ਥਾਂ, ਤੇ ਡੈਗ ਬਾਈ ਨੇ ਪਾਤਾ ਸਾਰਾ। ਹਾਂਜੀ, ਬਸ ਆਪਣਾ ਇੱਧਰੋਂ ਕੰਮ ਨਿਬੜ ਗਿਆ ਤੇ ਆਪਾਂ ਹੁਣ ਉਹ ਤਾਂ ਵਾਲੇ 'ਚ ਚੱਲਦੇ ਹਾਂ ਉੱਪਰਲੇ 'ਚ। ਤੇ ਇੱਧਰੋਂ ਆ ਥੱਲੇ ਵੀ ਵੱਢਤਾ ਵਾ ਤੇ ਇੱਧਰੋਂ ਵੀ ਆ ਵੱਢਤਾ ਸਾਰਾ। ਤੇ ਹੁਣ ਆਪਾਂ ਉੱਧਰ ਚੱਲਦੇ ਹਾਂ ਪਰਲੇ ਪਾਸੇ। ਤੇ ਬਾਈ ਦਾ ਬਸ ਲਾਸਟ ਗੇੜਾ ਹੀ ਆ ਆਹ, ਬਸ ਇੱਕ ਗੇੜਾ ਹੋਰ ਲੱਗੂਗਾ ਛੋਟਾ ਜਿਹਾ, ਤੇ ਫਿਰ ਆਪਾਂ ਉਤਲੇ 'ਚ ਚੱਲਦੇ ਹਾਂ। ਆਜੋ। ਪਰ ਟਰਾਲੀ 'ਚ ਵੀ ਆਪਾਂ ਜਿਹੜੀ ਆ ਰਹਿ ਗਈ ਮਸ਼ੀਨ ਦੇ ਵਿੱਚ ਕਣਕ ਹੈ ਵੀ ਡੈਗ ਪਵਾ ਹੀ ਲੈਣਾ, ਨਾਲੇ ਆਪਣੀ ਟਰਾਲੀ ਫੁੱਲ ਹੋਈ ਪਿੱਛੋਂ ਹੀ ਰਹਿ ਗਈ ਬਾ, ਮੂਹਰੋਂ ਤਾਂ ਸਾਰੀ ਭਰ ਗਈ ਆ। ਤੇ ਆਜੋ ਆਪਾਂ ਬਾਈ ਤੋਂ ਪਵਾਉਂਦੇ ਆ ਡੈਗ ਤੇ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਆਪਾਂ ਚੱਲਦੇ ਆ ਹੁਣ ਤੇ ਕੇਰਾਂ ਆਪਾਂ ਟਰਾਲੀ ਭਰ ਲਈ ਆ ਆਪਣੇ ਵਾਲੀ, ਤੇ ਆਪਾਂ ਕੇਰਾਂ ਘਰੇ ਹੀ ਲਾਉਣੀ ਆ ਇਹ, ਬਾਕੀ ਖੇਤਾਂ ਦੀ ਆਪਾਂ ਮੰਡੀ 'ਚ ਸਿੱਟਾਂਗੇ। ਤੇ 3 ਕੁ ਕਿੱਲਿਆਂ ਦੀ ਆਪਾਂ ਘਰੇ ਰੱਖ ਲੈਂਦੇ ਹੁੰਦੇ ਕਣਕ, 3 3.5 ਕਿੱਲਿਆਂ ਦੀ। ਤੇ ਆਜੋ, ਆਪਣਾ ਦੂਜਾ ਟਰੈਕਟਰ ਵੀ ਆ ਗਿਆ, ਉਹ ਦੇਖ ਲਓ, ਤੇ ਮਸ਼ੀਨ ਵੀ ਆ ਜਾਂਦੀ ਆ। ਲਓ ਜੀ, ਦੇਖ ਲਓ ਮਸ਼ੀਨ। ਤੇ ਆਪਾਂ ਇਹਦੇ ਵਿੱਚ ਹੀ ਡੈਗ ਪਵਾ ਲੈਣਾ ਜਿਹੜਾ ਥੋੜਾ ਜਿਹਾ ਰਹਿ ਗਿਆ। ਤੇ ਆਪਣੇ ਵਾਲਾ ਵੀ ਬਫਰਾ ਜਾਂਦਾ ਬੁੱਕ ਦਾ, ਦੇਖੋ। ਤੇ ਆਜੋ ਆਪਾਂ ਡੈਗ ਪਾਉਂਦੇ ਆ ਮਸ਼ੀਨ ਦੇ ਵਿੱਚ ਹੀ, ਨਾਲ ਲਾ ਕੇ ਟਰੈਕਟਰ ਨੂੰ ਉਧਰਲੀ ਸਾਈਡ। ਆਜੋ ਜੀ, ਪਵਾਉਂਦੇ ਡੈਗ ਆਪਾਂ ਬਰਾਬਰ ਚੱਲ ਕੇ ਮਸ਼ੀਨ ਦੇ। ਲਓ ਜੀ, ਲਾਗੇ ਡੈਗ ਪਾਉਣ ਆਪਾਂ, ਤੇ ਡੈਗ ਆਪਾਂ ਪਵਾ ਲੈਂਦੇ ਆ। ਪਿੱਛੇ ਨੂੰ ਚੱਲਦੇ ਤੇ ਆਜੋ ਆਪਾਂ ਬਾਕੀ ਦੂਜੀ ਟਰਾਲੀ 'ਚ ਪਵਾ ਲਾਂਗੇ। ਲਓ ਜੀ, ਦੇਖ ਲਓ ਕਣਕ ਵੀ ਪੂਰੀ ਸਾਫ ਆ, ਕਣਕ ਤਾਂ ਮਸ਼ੀਨ ਦੀ ਸਫਾਈ ਬਹੁਤ ਆ। ਤੇ ਆਪਾਂ ਫੁੱਲ ਟਰਾਲੀ ਭਰਾ ਲੈਣੀ ਆ। ਦੇਖ ਲਓ। ਆਜੋ, ਬਾਕੀ ਆਪਾਂ ਹੁਣ ਇੱਧਰਲੀ ਕਣਕ ਚ ਲਾ ਕੇ ਟਰੈਕਟਰ ਆਪਣਾ ਦੂਜਾ ਵੀ ਆ ਗਿਆ ਹੋਵੇ। ਤੇ ਆਪਣਾ ਇੱਧਰ ਨਿਬੜ ਗਿਆ ਕੰਮ ਤੇ ਆਪਾਂ ਹੁਣ ਦੂਜੇ ਖੇਤ ਚੱਲਦੇ ਆਂ। ਤੇ ਆਹ ਟਰਾਲੀ ਆਪਾਂ ਫੁੱਲ ਭਰ ਲਈ ਆ ਤੇ ਉਹਦੇ ਵਿੱਚ ਇੱਕ ਡੈਗ ਪਵਾ ਲਿਆ ਆਪਾਂ ਸੋਨਾਲੀਕਾ 'ਚ। ਤੇ ਮਸ਼ੀਨ ਹੁਣ ਆਪਣੇ ਦੂਜੇ ਖੇਤ ਚੱਲੀ। ਆਜੋ ਆਪਾਂ ਮਿਲਦੇ ਆਂ ਦੂਜੇ ਖੇਤ ਚੱਲ ਕੇ ਤੁਹਾਨੂੰ। ਆਜੋ। ਦੇਖੋ ਜੀ ਮਸ਼ੀਨ ਦੀ ਸਫਾਈ ਕਿੰਨੀ ਆ ਕਣਕ ਦੀ, ਦੇਖੋ ਕਿੰਨੀ ਕਣਕ ਸਾਫ਼ ਆ, ਬਹੁਤ ਸਾਫ਼ ਕਣਕ ਆ।
ਕੋਈ ਡੱਕਾ ਨਹੀਂ ਕਣਕ ਦੇ ਵਿੱਚ, ਕੋਈ ਘੁੰਡੀ ਘਾਂਡੀ ਨਹੀਂ, ਬਹੁਤ ਸਫਾਈ ਆ ਮਸ਼ੀਨ ਦੀ। ਤੇ ਆਜੋ ਆਪਾਂ ਇਹਨੂੰ ਘਰੇ ਟਰਾਲੀ ਨੂੰ ਲਾਉਣੀ ਆ। ਆਪਾਂ ਇਹ ਆਪਣੇ ਇੱਧਰਲੇ 3 ਕੁ ਕਿੱਲਿਆਂ ਦੀ ਕਣਕ ਆਪਾਂ ਢਾਈਆਂ ਦੀ ਘਰੇ ਰੱਖ ਲੈਂਦੇ ਆ ਤੇ ਬਾਕੀ ਆਪਾਂ ਦੂਜੀ ਟਰਾਲੀ 'ਚ ਪਵਾ ਲਈ ਸੀਗੀ। ਤੇ ਹੁਣ ਆਪਣੇ ਇੱਧਰ ਦੂਜੇ ਖੇਤ ਲੱਗੀ ਹੋਈ ਆ ਮਸ਼ੀਨ ਤੇ ਆਪਾਂ ਇਹਨੂੰ ਲਾਹ ਕੇ ਚੱਲਦੇ ਆ ਫਿਰ। ਬਾਕੀ ਟਰਾਲੀਆਂ ਆਪਾਂ ਮੰਡੀ 'ਚ ਹੀ ਲਾਉਣੀਆਂ ਸਾਰੀਆਂ। ਲਓ ਜੀ, ਆਪਣੇ ਦੂਜੇ ਖੇਤ 'ਚ ਮਸ਼ੀਨ ਲੱਗੀ ਹੋਈ ਆ ਤੇ ਆਪਾਂ ਇੱਧਰ ਲਾਉਣ ਲੱਗ ਗਏ ਟਰਾਲੀ ਘਰੇ ਜਿਹੜੀ ਲਾਉਣੀ ਹੁੰਦੀ ਆ। ਤੇ ਆ ਦੂਜੇ ਖੇਤ 'ਚ ਆਪਣਾ ਸੋਨਾਲੀਕਾ ਉਹ ਖੜਾ ਵਾ ਟਰੈਕਟਰ ਤੇ ਬਾਕੀ ਕਣਕ ਉਹ 'ਚ ਪਵਾਈ ਹੋਈ ਆ ਆਪਣੀ। ਤੇ ਆ ਮਸ਼ੀਨ ਆ ਫਿਰਦੀ ਆਪਣੀ ਦੂਜੇ ਖੇਤ 'ਚ ਲੱਗੀ ਹੋਈ ਆ ਤੇ ਆਪਾਂ ਘਰੇ ਕਣਕ ਲਾਉਣ ਆ ਗਏ ਸੀਗੇ। ਤੇ ਆਪਣੇ ਘਰ ਦੇ ਨਾਲ ਹੀ ਖੇਤ ਆ ਆਪਣਾ ਵੀ ਇੱਥੋਂ ਆਪਾਂ ਘਰੇ ਲਾਈ ਜਾਂਦੇ ਸ਼ੈੱਡ 'ਚ ਤੇ ਆਪਣਾ ਪੈਲੀ ਨਾਲ ਹੀ ਇੱਧਰ ਆ, ਉਹ ਪਰੇ ਤਾਈਂ ਆ ਜਿੱਥੇ ਤਾਈਂ ਉਹ ਸੋਨਾਲੀਕਾ ਵੱਢੀ ਹੋਈ ਆ ਦੀਂਹਦੀ ਤੁਹਾਨੂੰ ਕਣਕ। ਤੇ ਬਾਕੀ ਆਪਾਂ ਉੱਧਰੋਂ ਜਿੱਧਰੋਂ ਵੱਢ ਕੇ ਆਏ ਆ ਉੱਧਰ ਖੇਤ ਆਪਣਾ ਤੇ ਦੋ ਖੇਤ ਆਪਣੇ ਬਾਕੀ ਤੋਂ ਦੂਰ ਉੱਧਰ ਆ, ਤੁਹਾਨੂੰ ਉਹ ਵੀ ਆਪਾਂ ਦਿਖਾਵਾਂਗੇ। ਤੇ ਹੁਣ ਮਸ਼ੀਨਾਂ ਲੱਗੀ ਹੋਈ ਆ ਤੇ ਦੂਗਾ ਆਪਾਂ ਅਗਲੇ ਖੇਤ ਚੱਲਦੇ ਆ ਤੇ ਫਿਰ ਨਾਲੇ ਮੰਡੀ 'ਚ ਟਰਾਲੀਆਂ ਲਾਹ ਕੇ ਆਵਾਂਗੇ, ਉਹ ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ। ਆਜੋ। ਖੋਲ੍ਹਤਾ ਡਾਲਾ ਆਪਾਂ ਘਰੇ ਫਿਰ ਤੇ ਲਹਿੰਦੀ ਆ ਕਣਕ। ਕਣਕ ਸਾਫ਼ ਬਹੁਤ ਆ, ਦੇਖੋ ਬਹੁਤ ਸਾਫ਼ ਕਣਕ ਆ। ਤੇ ਘਰੇ ਲਾਤੀ ਆਪਾਂ ਆਵੇ ਇੱਥੇ ਸ਼ੈੱਡ ਦੇ ਵਿੱਚ ਆਪਣੀ, ਸਾਰਾ ਸ਼ੈੱਡ ਪਾਇਆ ਹੋਇਆ ਉੱਪਰ। ਤੇ ਆ ਆਪਾਂ ਘਰੇ ਲਾਹ ਲੈਣੀ ਆ ਟਰਾਲੀ ਸਾਰੀ। ਤੇ ਅੱਜ ਆਪਾਂ ਲਾਹ ਕੇ ਮਿਲਦੇ ਆ ਤੁਹਾਨੂੰ ਫਿਰ। ਆਪਣੀ ਮਸ਼ੀਨ ਵੀ ਆ ਨਾਲ ਹੀ ਚੱਲਦੀ ਆ, ਤੁਹਾਨੂੰ ਮਸ਼ੀਨ ਵੀ ਦਿਖਾ ਦਿੰਦੇ ਇੱਥੇ ਕੋਲੇ ਹੀ। ਲਓ ਜੀ, ਆ ਗਈ ਮਸ਼ੀਨ ਵੀ ਆਪਣੀ। ਤੇ ਮਸ਼ੀਨ ਵਾਲਾ ਬਾਈ ਵੀ ਲੱਗਿਆ ਪਿਆ, ਚਾਹ ਚੂਹ ਪੀ ਲਈ, ਰੋਟੀ ਰਾਟੀ ਖਾ ਲਈ ਸੀ ਇਹਨਾਂ ਨੇ ਤੇ ਲੱਗੇ ਪਏ ਆ ਖਿੱਚ ਨਾਲ ਪੂਰਾ ਇਹ ਵੀ। ਤੇ ਹੁਣ ਗਾਂਹ ਵਾਲੇ ਖੇਤ ਚੱਲਦੇ ਆ ਆਪਾਂ ਟਰਾਲੀ ਲਾਹ ਕੇ ਬਸ। ਤੇ ਆ ਜਾਓ, ਬਾਕੀ ਆਪਣਾ ਸੋਨਾਲੀਕਾ ਉਹ ਖੜਾ ਵਾ, ਉਹ ਚ ਪਵਾਈ ਜਾਂਦੇ ਆ ਸੋਨਾਲੀਕਾ ਚ ਆਪਣੇ ਚ। ਤੇ ਬਾਕੀ ਆਪਾਂ ਚੱਲਦੇ ਆ ਵਿਹਲੇ ਕਰਕੇ ਹੁਣ ਆਹ ਟਰਾਲੀ ਤੇ ਮਸ਼ੀਨ ਤਾਂ ਆ ਗਈ ਆਪਣੇ ਕੋਲੇ। ਡਰਾਈਵਰ ਨੂੰ ਪੁੱਛ ਲੈਂਦੇ ਆ ਕਿਵੇਂ ਸੈੱਟ ਆ। ਓ ਡਰਾਈਵਰ ਸੈੱਟ ਆ? ਲਓ ਜੀ, ਡਰਾਈਵਰ ਵੀ ਕਰਦਾ ਹੱਥ ਵੀ ਓਕੇ ਆ ਕੰਮ। ਦੇਖੋ ਜੀ, ਆਪਣੇ ਹਰ ਇੱਕ ਸਾਲ ਆਉਂਦੇ ਕਰਕੇ ਬੰਦੇ ਤੇ ਉਹ ਪ੍ਰੇਮ ਵਾਲੇ ਆ, ਬਹੁਤ ਟਿਕਾ ਨਾਲ ਵੱਢਦੇ ਆ, ਤਸੱਲੀ ਨਾਲ, ਕੋਈ ਪਾਸੇ ਰਹਿਣ ਨਹੀਂ ਦਿੰਦੇ, ਨਾ ਹੱਥ ਨਾਲ ਵੱਢਣੀ ਪੈਂਦੀ ਆ, ਪੂਰੀ ਟਿਕਾ ਕੇ ਵਾਢੀ ਵੱਢਦੇ ਆ, ਇੱਦਾਂ ਨਹੀਂ। ਤੇ ਆਜੋ ਆਪਾਂ ਤੁਹਾਨੂੰ ਟਰਾਲੀ ਲਾਹ ਕੇ ਮਿਲਦੇ ਆ। ਹੁਣ ਆਪਾਂ ਆ ਗਏ ਸੀਗੇ ਦੂਜੇ ਖੇਤ ਤੇ ਮਸ਼ੀਨ ਆਪਣੀ ਚੱਲੀ ਜਾਂਦੀ ਆ। ਤੇ ਲਓ ਮਾਰ ਲਓ ਨਿਗਾਹ, ਇੱਥੇ ਆਪਾਂ ਵੱਢਤਾ, ਬਸ ਕਿੱਲਾ ਕੁ ਰਹਿ ਗਿਆ ਆਪਣਾ ਉਹ ਪਰੇ, ਤੇ ਆਪਾਂ ਉਹ ਵੀ ਵੱਢ ਲੈਣਾ। ਮਸ਼ੀਨ ਆਪਣੀ ਚੱਲੀ ਜਾਂਦੀ ਆ ਤੇ ਸੋਨਾਲੀਕਾ ਭਰ ਕੇ ਖੜਾ ਲਿਆ ਆਪਾਂ, ਉਹ ਦੇਖ ਲਓ ਫੁੱਲ। ਤੇ ਆਪਣੇ ਵਾਲੇ ਚ ਹੁਣ ਪਾਉਂਦੇ ਆ ਆਪਾਂ, ਆਜੋ। ਤੇ ਡੈਕ ਭਰਿਆ ਪਿਆ ਉਹਦਾ, ਇੱਕ ਆਹ ਤਾਰਾਂ ਜਿਹੀਆਂ ਨੀਵੀਆਂ ਕਰਕੇ ਵਿੱਚ ਆ ਜਾਂਦੀਆਂ। ਆਪਾਂ ਸੋਨਾਲੀਕਾ ਲਿਆਂਦਾ ਟਰਾਲੀ ਭਰ ਕੇ ਤੇ ਆਪਾਂ ਸਾਹਮਣੇ ਘਰ ਵਾਲਿਆਂ ਦੇ ਕੋਠੀ ਚ ਲਾ ਦੇਣੀ ਆ। ਆਜੋ।
ਇਹ ਕੋਠੀ ਦੇ ਵਿੱਚ ਆਪਾਂ ਇੱਥੇ ਸਿੱਧ ਵੀ ਲਾ ਦੇਣੀ ਆ। ਅੰਦਰ ਆਪਣਾ ਰੂਟਾਵੇਟਰ ਵੀ ਇੱਥੇ ਹੀ ਖੜਾ ਵਾ, ਇਹ ਬਾਹਰ ਗਏ ਹੋਏ ਆ ਸਾਰੇ। ਤੇ ਆ ਜਾਓ, ਆਪਾਂ ਭਰੀ ਟਰਾਲੀ ਐਂ ਲਾ ਦੇਣੀ ਆ ਇੱਥੇ। ਆਪਾਂ ਸੋਨਾਲੀਕਾ ਦੀ ਆਪਣੀ ਟਰਾਲੀ ਇੱਥੇ ਲਾਤੀ ਆ ਭਰ ਕੇ ਚਾਦਰਾਂ ਥੱਲੇ, ਤੇ ਆਪਾਂ ਦੂਜਾ ਟਰੈਕਟਰ ਆਪਣੇ ਵਾਲਾ ਉਹ ਘਰੇ ਲਾ ਲਾਂਗੇ, ਤੇ ਬਾਕੀ ਆਪਾਂ ਹੁਣ ਕਣਕ ਤੜਕੇ ਵੱਢਾਂਗੇ। ਉਹ ਦੂਜਿਆਂ ਨੇ ਮਸ਼ੀਨ ਲੱਗ ਗਈ ਆਪਣਿਆਂ ਦੇ, ਤੇ ਆਪਾਂ ਫਿਰ ਮੰਡੀ 'ਚ ਵੀ ਤੜਕੇ ਚੱਲਾਂਗੇ, ਸੋਨਾਲੀਕਾ ਦੀ ਪਹਿਲਾਂ ਲਾ ਕੇ ਆਵਾਂਗੇ। ਤੇ ਆਜੋ ਹੁਣ ਘਰੇ ਚੱਲਦੇ ਆਂ। ਲਓ ਜੀ, ਆ ਗਈ ਕੰਪੈਨ, ਕਰਤਾ ਕੰਮ ਸਟਾਰਟ ਆਪਾਂ, ਤੇ ਲੈ ਕੇ ਬਾਬੇ ਦਾ ਨਾਂ ਬਾ ਨਿਬੜ ਜੂ ਆਪਣਾ ਅੱਜ ਹੱਥਾਂ ਤਾਂ ਹੀ ਸਾਰਾ ਕਰਤਾ ਸਟਾਰਟ। ਟਰੈਕਟਰ ਵੀ ਆਪਣੇ ਉਹ ਖੜੇ ਆ ਦੋਨੇ, ਸੋਨਾਲੀਕਾ ਵੀ 855 ਵੀ। ਤੇ ਆਜੋ ਆਪਾਂ ਮਿਲਦੇ ਆ ਤੁਹਾਨੂੰ, ਗੇੜਾ ਲਵਾ ਦਈਏ ਮਸ਼ੀਨ ਦਾ ਇੱਕ। ਲਓ ਜੀ, ਮਸ਼ੀਨ ਚੱਲੀ ਆਪਣੇ 1.25 ਕਿੱਲੇ 'ਚ ਹੁਣ, ਤੇ ਆਪਾਂ ਇੱਧਰੋਂ ਆਹ ਵੜਤਾ ਵਾ, ਤੇ ਆਪਣਾ ਹੁਣ ਬਸ ਆਹ ਕਿੱਲੇ ਤੋਂ ਬਾਅਦ ਆਪਣੇ 2 ਕਿੱਲੇ ਆਪਣੇ ਰਹਿ ਜਾਣੇ ਆ, ਤੇ 5 ਕਿੱਲੇ ਆਪਣੇ ਦੂਜੇ ਘਰ ਵਾਲਿਆਂ ਦੇ ਆ, 7 ਕਿੱਲੇ ਰਹਿ ਜਾਣੇ ਆਪਣੇ। ਤੇ ਆਥਣ ਤਾਈਂ ਆਪਣੇ ਨਿਬੜ ਜੂ ਬਸ ਅੱਜ। ਤੇ ਫਿਰ ਆਪਾਂ ਚੱਲਦੇ ਆ, ਨਾਲੇ ਆਹ ਗੇੜਾ ਮੰਡੀ 'ਚ ਲਾ ਕੇ ਆਉਂਦੇ ਆ। ਪਹਿਲਾਂ ਇੱਕ ਗੇੜਾ ਤੜਕੇ ਲਾ ਜਾਂਦਾ, ਆਪਣੀ ਟਰਾਲੀ ਰਾਤ ਦੀ ਭਰੀ ਖੜੀ ਸੀ ਜਿਹੜੀ, ਤੇ ਆਹ ਆਪਣੇ ਹੁਣ ਆਹ ਮਸ਼ੀਨ ਲੱਗਦੀ ਆ ਬਸ। ਤੇ ਫਿਰ ਆਪਾਂ ਚੱਲਦੇ ਆ ਮੰਡੀ 'ਚ ਲਾਉਣ, ਨਾਲ ਤੁਹਾਨੂੰ ਮੰਡੀ ਦਾ ਰਿਵਿਊ ਦਿਖਾਉਂਦੇ ਆ ਕਿੰਨੀ ਕੁ ਕਣਕ ਆਈ ਹੋਈ ਆ। ਇੱਕ ਮਸ਼ੀਨ ਦੀ ਸਫਾਈ ਬਹੁਤ ਆਈ, ਬਹੁਤ ਜ਼ਿਆਦਾ ਸਫਾਈ ਆ ਮਸ਼ੀਨ ਦੀ। ਦਸ਼ਮੇਸ਼ ਮਸ਼ੀਨ ਆ 9100, ਤੇ ਬੰਦੇ ਵੀ ਪੂਰੇ ਵਧੀਆ ਸਫਾਈ ਨਾਲ ਵੱਢਦੇ ਆ ਕਣਕ, ਆਏ ਨੀ। ਤੇ ਆਜੋ ਆਪਾਂ ਮਿਲਦੇ ਆ ਤੁਹਾਨੂੰ। ਮੈਨੂੰ ਲੱਗਦਾ ਮਸ਼ੀਨ ਨਾ ਚੋਕ ਹੋ ਗਈ ਲੱਗਦੀ ਆ, ਰੁੱਗ ਵੱਧ ਮਸ਼ੀਨ ਦੇ ਉਹ ਖਿੱਚਿਆ ਗਿਆ ਤੇ ਮਸ਼ੀਨ ਚੋਕ ਹੋ ਗਈ ਲੱਗਦੀ ਆ। ਆਜੋ ਆਪਾਂ ਦੇਖਦੇ ਆ ਚੱਲ ਕੇ ਕੋਲੇ। ਤੇ ਇਹ 'ਚ ਥੋੜ੍ਹਾ ਜਿਹਾ ਆਪਣੇ ਆਹ ਵਾਹਨ ਦੇ ਵਿੱਚ ਗੁੱਲੀ ਡੰਡਾ ਵੀ ਹੁੰਦਾ ਵਾ, ਤਾਂ ਕਰਕੇ ਵੀ ਹੋ ਸਕਦਾ ਵਾ ਗੁੱਲੀ ਡੰਡੇ ਦੇ ਨਾਲ। ਤੇ ਦੇਖਦੇ ਹਾਂ ਆਪਾਂ, ਹੋਵੇ ਚੈੱਕ ਕਰਦੇ ਆ। ਲਓ ਨਹੀਂ, ਹਜੇ ਚੱਲੀ ਨਹੀਂ। ਆਜੋ ਆਪਾਂ ਕੋਲੇ ਚੱਲਦੇ ਆ, ਦੇਖਦੇ ਆ। ਲਓ ਦੇਖ ਲਓ ਜੀ, ਮਸ਼ੀਨ ਚੋਕ ਹੋ ਗਈ ਸੀਗੀ, ਤੇ ਆਵੇ ਕੱਢਦੇ ਆ, ਫਿਰ ਦੇਖਦੇ ਆ ਆਪਾਂ ਚਲਾ ਕੇ। ਉਹ ਖੜਾ ਵਾ ਬਾਈ ਤਾਂ ਉੱਪਰ, ਆਜੋ ਆਪਾਂ ਦੇਖਦੇ ਆ। ਲਓ ਜੀ, ਦੇਖਦੇ ਆ ਚੈੱਕ ਕਰਕੇ ਆਪਾਂ ਤੇ ਦਿਖਾਉਂਦੇ ਆ ਤੁਹਾਨੂੰ। ਚਲੋ ਜੀ, ਓਕੇ ਆ।
ਥੱਲੇ ਲਾ ਗਿਆ ਜਾਂ ਲਾਈਆਂ ਚੱਕੀਆਂ।
ਉਹ ਥੱਲੇ ਬਾਹਲਾ ਕਟਰ ਲੱਗ ਗਿਆ ਕਰਕੇ ਜਾਮ ਹੋ ਗਈ। ਚਲੋ ਚੱਲ ਪਈ ਆ। ਤੇ ਆਜੋ ਆਪਾਂ ਡੈਕ ਪਾਉਂਦੇ ਆ ਚੱਲ ਕੇ ਹੁਣ। ਲਓ ਜੀ, ਆਪਾਂ ਆ ਗਏ ਕੰਪੈਨ ਦੇ ਉੱਪਰ, ਤੇ ਮੈਂ ਕਿਹਾ ਉੱਪਰ ਚੜ੍ਹ ਕੇ ਆਪਾਂ ਡੈਕ ਪਵਾ ਦਾਂਗੇ। ਇੱਕ ਡੈਕ ਤਾਂ ਇਦਾਂ ਹੀ ਪੈ ਜਾਣਾ ਹਜੇ, ਤੇ ਫਿਰ ਲੋਡ ਕਰਕੇ ਪਵਾ ਲਾਂਗੇ। ਮੈਂ ਉੱਪਰੋਂ ਦਿਖਾ ਦਿੰਦੇ ਆ। ਲਓ ਕਰੋ ਚੈੱਕ ਜੀ, ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੀ, ਤੇ ਕਮੈਂਟ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ। ਤੇ ਆਜੋ ਆਪਾਂ ਚੱਲ ਕੇ ਡੈਗ ਪਾਉਂਦੇ ਹਾਂ। ਹੁਣ ਉਹ ਖੜੀ ਟਰਾਲੀ ਟਰੈਕਟਰ ਆਪਣਾ। ਆਜੋ ਆਪਾਂ ਪਾਉਂਦੇ ਹਾਂ ਡੈਗ ਹੁਣ ਟਰਾਲੀ 'ਚ ਆਪਣੀ 'ਚ। ਤੇ ਗਰਦ ਬਹੁਤ ਉੜਦੀ ਆ। ਬੈਕ ਕਰਦੇ ਡੈਗ ਪਾਉਂਦੇ ਆ ਟਰਾਲੀ 'ਚ, ਤੇ ਡੈਗ ਵੀ ਫੁੱਲ ਭਰ ਗਿਆ ਸੀ ਤਾਂ ਤਾਂ ਹੀ। ਤੇ ਆਜੋ ਆਪਾਂ ਪਾਉਂਦੇ ਆ ਟਰਾਲੀ ਦੇ ਵਿੱਚ। ਲਓ ਜੀ, ਆਜੋ ਆਪਾਂ ਹੁਣ ਪਾਉਂਦੇ ਆ, ਡੈਗ ਵੀ ਫੁੱਲ ਭਰਿਆ ਹੋਇਆ ਵਾ। ਤੇ ਮੈਂ ਕਿਹਾ ਤੁਹਾਨੂੰ ਦਿਖਾਉਂਦੇ। ਆਜੋ ਆਪਾਂ ਹੁਣ ਦੂਜੇ ਖੇਤ ਚੱਲਦੇ ਆ ਤੇ ਉੱਥੇ ਮਿਲਦੇ ਆ ਫਿਰ। ਲਓ ਜੀ, ਉਧਰੋਂ ਸੂਰਜ ਦੀ ਧੁੱਪ ਜੀ ਪੈਂਦੀ ਕਰਕੇ। ਲਓ ਮਾਰੋ ਨਿਗਾਹ ਜੀ। ਆਪਾਂ ਚੱਲਦੇ ਹਾਂ ਹੁਣ ਮੰਡੀ 'ਚ ਲਾਉਣ, ਤੇ ਮਸ਼ੀਨ ਆਪਣੀ ਚੱਲੀ ਦੂਜੇ ਖੇਤ, ਤੇ ਆ ਦੂਜੇ ਖੇਤ ਚੱਲੀ ਆ ਮਸ਼ੀਨ ਆਪਣੀ। ਤੇ ਆਪਾਂ ਸੋਨਾਲੀਕਾ 'ਚ ਫਿਰ ਪਵਾ ਲਾਂਗੇ ਦੂਜੀ ਟਰਾਲੀ 'ਚ। ਆਪਾਂ ਮੰਡੀ 'ਚ ਚੱਲਦੇ ਆਂ ਜੀ। ਆਪਾਂ ਮੰਡੀ ਵਾਲੇ ਰਾਹ ਪੈ ਗਏ ਆ, ਤੇ ਦੇਖ ਲਓ ਜਾਂਦੀਆਂ ਟਰਾਲੀਆਂ, ਲੈਣ ਵੱਜੀ ਜਾਂਦੀ ਆ ਟਰਾਲੀਆਂ ਦੀ। ਤੇ ਆਜੋ ਆਪਾਂ ਮੰਡੀ 'ਚ ਚੱਲ ਕੇ ਮਿਲਦੇ ਆ ਤੁਹਾਨੂੰ। ਆਪਾਂ ਮੰਡੀ 'ਚ ਆ ਗਏ ਆ, ਤੇ ਮੰਡੀ ਦੇ ਵਿੱਚ ਹੀ ਨਾਲ ਹੀ ਆਪਣੇ ਪਿੰਡ ਦਾ ਗਰਾਊਂਡ ਆ, ਤੇ ਜਵਾਕ ਮਿਹਨਤ ਲਾਈ ਜਾਂਦੇ ਆ ਵੀ ਫੁੱਟਬਾਲ ਵਾਲੇ। ਦੇਖ ਲਓ ਦੋ ਗਰਾਊਂਡ ਬਣੇ ਹੋਏ ਆ, ਇੱਕ 'ਚ ਗੱਦੀ ਘਾਹ ਲੱਗਿਆ ਹੋਇਆ ਵਾ ਸਾਰੇ 'ਚ, ਮਾਰ ਲਓ ਨਿਗਾਹ ਤੁਸੀਂ, ਤੇ ਇੱਕ 'ਚ ਕੌਡੀ ਲਈ ਆ ਖੇਡਣ ਲਈ ਕੌਡੀ ਜਿਵੇਂ, ਤੇ ਨਾਲ ਹੀ ਆਪਣੇ ਪਿੰਡ ਦੀ ਮੰਡੀ ਆ। ਗਰਾਊਂਡ ਬਹੁਤ ਸੋਹਣਾ ਤਿਆਰ ਹੋਇਆ ਵਾ। ਤੇ ਅੱਜ ਆਪਾਂ ਤੁਹਾਨੂੰ ਮੰਡੀ 'ਚ ਚੱਲ ਕੇ ਵੀ ਰਿਵਿਊ ਦਿਖਾਉਂਦੇ ਆ। ਬਾਥਰੂਮ ਬੂਥਰੂਮ ਸਾਰਾ ਕੁਝ ਬਣਿਆ ਹੋਇਆ, ਜਿੰਮ ਵੀ ਬਣੀ ਹੋਈ ਆ ਇੱਥੇ। ਹਾਂਜੀ, ਆ ਗਏ ਮੰਡੀ 'ਚ ਆਪਾਂ, ਤੇ ਲਓ ਮੰਡੀ ਦਾ ਰਿਵਿਊ ਦੇਖ ਲਓ। ਕੰਮ ਚੱਲੀ ਜਾਂਦੇ ਆ ਪੱਖੇ ਪੁੱਖੇ। ਤੇ ਆਜੋ ਆਪਾਂ ਤੁਹਾਨੂੰ ਦਿਖਾਉਂਦੇ ਆ ਆਪਣਾ ਵੀ ਫੜ ਜਿੱਥੇ ਲਾਈ ਆ, ਤੇ ਮਿਲਦੇ ਆ ਤੁਹਾਨੂੰ। ਆਜੋ ਗਾਂਹ ਜਾ ਕੇ ਆਪਾਂ। ਮੰਡੀ ਦੇਖ ਲਓ ਪਿੰਡ ਭੰਮੀਪੁਰਾ ਕਲਾਂ ਦੀ, ਪੂਰਾ ਵਧੀਆ ਮਾਹੌਲ ਬਣਿਆ ਪਿਆ ਵਾ। ਮੰਡੀ 'ਚ ਆਪਾਂ ਪਹੁੰਚ ਗਏ ਸੀਗੇ, ਤੇ ਆਹ ਟਰਾਲੀ ਲਾਉਣ ਲੱਗਦੇ ਆਂ, ਬਸ ਟਰਾਲੀ ਲਾ ਕੇ ਫਿਰ ਆਪਾਂ ਦੂਜਾ ਗੇੜਾ ਲਾ ਕੇ ਲਿਆਉਂਦੇ ਆ। ਤੇ ਮੰਡੀ ਦੇਖ ਲਓ, ਕੰਮ ਚੱਲੀ ਜਾਂਦਾ ਸਾਰੀ ਮੰਡੀ ਦਾ, ਤੇ ਪੂਰਾ ਵਧੀਆ ਮਾਹੌਲ ਬਣਿਆ ਪਿਆ ਵਾ। ਪੱਖੇ ਪੁੱਖੇ ਲੱਗੀ ਜਾਂਦੇ, ਕੰਡੇ ਲੱਗੀ ਜਾਂਦੇ ਆ ਵਧੀਆ, ਤੇ ਝਾੜ ਵੀ ਐਤਕੀ ਵਧੀਆ ਮਹਾਰਾਜ ਦੀ ਕਿਰਪਾ ਨਾਲ। ਤੇ ਆਜੋ ਆਪਾਂ ਟਰਾਲੀ ਲਾ ਕੇ ਮਿਲਦੇ ਆ ਤੁਹਾਨੂੰ। ਆਹ ਦੇਖ ਲਓ ਜਵਾਕ ਮਿਹਨਤ ਲਾਈ ਜਾਂਦੇ ਫੁੱਟਬਾਲ ਵਾਲੇ ਜਵਾਕ ਜਿਹੜੇ, ਤੇ ਸਾਰੇ ਆ ਕੇ ਇੱਥੇ ਮਿਹਨਤ ਲਾਉਂਦੇ ਆ, ਭੱਜਦੇ ਆ ਤੇ ਫਿਰ ਫੁੱਟਬਾਲ ਖੇਡਦੇ ਆ। ਆਪਣੇ ਪਿੰਡ ਦੀ ਵਧੀਆ ਟੀਮ ਆ, ਕੋਚ ਵੀ ਇੱਥੇ ਹੁੰਦਾ ਵਾ, ਤੇ ਨਵੇਂ ਮੁੰਡੇ ਵੀ ਵਧੀਆ ਸੋਹਣੇ ਲੱਗ ਗਏ ਉੱਠਣ। ਤੇ ਚਲੋ ਵਧੀਆ ਵਾ, ਗੇਮਾਂ 'ਚ ਪੈਣਗੇ ਤੇ ਪਿੰਡ ਦਾ ਵੀ ਨਾਂ ਉੱਚਾ ਹੁੰਦਾ ਵਾ।
ਤੇ ਆਇਓ, ਮੈਂ ਕਿਹਾ ਤੁਹਾਨੂੰ ਨਾਲੇ ਚੱਲ ਜਵਾਕ ਇੱਧਰ ਇੱਥੇ ਖੇਡਦੇ ਦਿਖਾਉਂਦੇ ਆ ਗਰਾਊਂਡ ਦੇ ਵਿੱਚ। ਤੇ ਟਰਾਲੀ ਆਪਣੀ ਲਾਗੇ ਲਾਉਣ ਲਾਈ ਜਾਂਦੇ ਆ ਟਰਾਲੀ। ਤੇ ਮੰਡੀ ਦਾ ਮਾਹੌਲ ਦੇਖ ਲਓ ਹਰੀ ਦਾ। ਲਓ ਜੀ, ਲਓ ਜੀ, ਆਪਾਂ ਬਸ ਲਾਸਟ ਡੈਗ ਪਾਉਣ ਲੱਗੇ ਆ। ਵੜਤੀ ਸਾਰੀ ਕਣਕ ਆਪਣੀ ਤੇ ਬਸ ਲਾਸਟ ਡੈਗ ਪਾਉਣ ਲੱਗੇ ਆ ਆਪਾਂ ਹੁਣ। ਆਜੋ, ਬਸ ਜਿੰਨਾ ਕੁ ਹੈਗਾ ਵਾ। ਤੇ ਆ ਟਰਾਲੀ ਆਪਣੀ ਦੇਖ ਲਓ। ਤੇ ਆਜੋ ਆਪਾਂ, ਲਓ ਜੀ, ਜਿਹੜੀ ਹੈਗੀ ਆ ਕਢਾ ਕੇ ਆਪਾਂ ਤੇ ਚੱਲਦੇ ਆ ਘਰ। ਫਿਰ ਆਪਾਂ ਮੰਡੀ ਦਾ ਗੇੜਾ ਲਾ ਕੇ ਟਰੈਕਟਰ ਦਾ ਤੇ ਆਪਣੇ ਦੂਜੇ ਘਰ ਵਾਲਿਆਂ ਦੀ ਮਸ਼ੀਨ ਉੱਠ ਜਾਣੀ ਆ ਹੁਣ। ਆਜੋ, ਆਪਾਂ ਮਿਲਦੇ ਆ ਤੁਹਾਨੂੰ ਚੱਲ ਕੇ ਮੰਡੀ 'ਚ। ਤੇ ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਲਓ ਜੀ।